ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜਿਹੜੀ ਵੀਡੀਓ ਹੈ, ਇਹ ਸਾਰੇ ਆਂਗਣਵਾੜੀ ਵਰਕਰਾਂ ਦੇ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਆਂਗਣਵਾੜੀ ਵਰਕਰਾਂ ਤੋਂ ਸੁਪਰਵਾਈਜ਼ਰਾਂ ਦੀ ਸਿਲੈਕਸ਼ਨ ਸੰਬੰਧੀ ਇਸ਼ਤਿਹਾਰ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਮਿਤੀ ਇਕੱਤੀ ਬਾਰਾਂ ਵੀਹ ਸੌ ਪੱਚੀ ਤੱਕ ਆਂਗਣਵਾੜੀ ਵਰਕਰਾਂ ਦੁਆਰਾ ਉਹਨਾਂ ਦੀਆਂ ਡਿਊਲੀ ਕੰਪਲਾਈ ਜਿਹੜੀਆਂ ਕੰਪਲੀਟ ਫਾਈਲਾਂ ਜਿਹੜੀਆਂ ਨੇ, ਉਹ ਵਿਭਾਗ ਦੁਆਰਾ ਮੰਗੀਆਂ ਗਈਆਂ ਹਨ ਕਿ ਉਹਨਾਂ ਨੇ ਇਹ ਸਾਰੀਆਂ ਫਾਈਲਾਂ ਕੰਪਲੀਟ ਕਰਕੇ ਆਪਣੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਹੈ। ਔਰ ਇਸ ਦੇ ਵਿੱਚ ਆਂਗਣਵਾੜੀ ਵਰਕਰਾਂ ਦਾ ਜੋ ਤਜਰਬਾ ਹੈ, ਉਹ ਮਿਤੀ ਇਕੱਤੀ ਬਾਰਾਂ ਵੀਹ ਸੌ ਪੱਚੀ ਤੱਕ ਕੈਲਕੂਲੇਟ ਕੀਤਾ ਜਾਏਗਾ, ਯਾਨੀ ਇਸ ਦੇ ਵਿੱਚ ਤੁਹਾਡਾ ਸਾਲ, ਮਹੀਨੇ, ਦਿਨ ਪ੍ਰੋਪਰ ਕੈਲਕੂਲੇਟ ਹੋਣਗੇ, ਕਿਉਂਕਿ ਇਸ ਦੇ ਵਿੱਚ ਉਹਦੇ ਆਧਾਰ ਦੇ ਉੱਤੇ ਹੀ ਫਿਰ ਜਿਹੜੀ ਹੈ ਉਹ ਮੈਰਿਟ ਬਣੇਗੀ। ਸੋ ਇੱਕ ਤਾਂ ਇਹ ਹੈ ਕਿ ਤੁਸੀਂ ਕੰਪਲੀਟ ਕਰਕੇ ਆਪਣੀਆਂ ਫਾਈਲਾਂ ਆਪਣੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਦੇ ਵਿੱਚ ਇਕੱਤੀ ਬਾਰਾਂ ਵੀਹ ਸੌ ਪੱਚੀ ਤੱਕ ਜਮ੍ਹਾਂ ਕਰਵਾਓਗੇ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈ ਬਾਲ ਵਿਕਾਸ ਪ੍ਰੋਜੈਕਟ ਅਫਸਰਾਂ ਵੱਲੋਂ ਇਹ ਅਰਜ਼ੀਆਂ ਦਾ ਮੈਟ੍ਰਿਕ ਦੇ ਆਧਾਰ 'ਤੇ ਔਰ ਗ੍ਰੈਜੂਏਸ਼ਨ ਦੇ ਆਧਾਰ 'ਤੇ ਅਲੱਗ-ਅਲੱਗ ਮੈਰਿਟ ਤਿਆਰ ਕਰਕੇ ਜਿਹੜੀ ਹੈਗੀ ਆ ਉਹ ਆਪਣੀ ਸਕਰੂਟਨੀ ਦਸ ਇੱਕ ਵੀਹ ਸੌ ਛੱਬੀ ਤੱਕ ਮੁਕੰਮਲ ਕਰਨਗੇ ਔਰ ਪੰਦਰਾਂ ਇੱਕ ਵੀਹ ਸੌ ਛੱਬੀ ਤੱਕ ਉਹ ਸਾਰੀਆਂ ਲਿਸਟਾਂ ਜਿਹੜੀਆਂ ਨੇ ਉਹ ਸੰਬੰਧਿਤ ਜ਼ਿਲ੍ਹਾ ਪ੍ਰੋਗਰਾਮ ਅਫਸਰਾਂ ਨੂੰ ਭੇਜਣਗੇ। ਔਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਵੱਲੋਂ ਜ਼ਿਲ੍ਹੇ ਪੱਧਰ 'ਤੇ ਜੋ ਵੀ ਰਾਖਵਾਂਕਰਨ ਦੇ ਅਨੁਸਾਰ ਲਿਸਟਾਂ ਇਕੱਤੀ ਇੱਕ ਵੀਹ ਸੌ ਛੱਬੀ ਤੱਕ ਤਿਆਰ ਕਰ ਦੇਣਗੇ। ਔਰ ਉਸ ਤੋਂ ਬਾਅਦ ਪੰਜ ਦਿਨਾਂ ਦਾ ਸਮਾਂ ਜਿਹੜਾ ਹੈ ਉਹ ਆਂਗਣਵਾੜੀ ਵਰਕਰਾਂ ਨੂੰ ਦਿੱਤਾ ਜਾਏਗਾ ਕਿ ਜੋ ਵੈਬਸਾਈਟ ਦੇ ਉੱਤੇ ਲਿਸਟਾਂ ਪਈਆਂ ਪਾਈਆਂ ਜਾਣਗੀਆਂ, ਉਹਨਾਂ ਲਿਸਟਾਂ ਦੇ ਉੱਤਰ ਉੱਪਰ ਕਿਸੇ ਵੀ ਅਗਰ ਵਰਕਰ ਨੂੰ ਕੋਈ ਇਤਰਾਜ਼ ਹੋਏਗਾ ਤਾਂ ਉਹਨਾਂ ਦਾ ਜਿਹੜਾ ਹੈ ਇਤਰਾਜ਼ ਲਿਆ ਜਾਏਗਾ ਅਤੇ ਇਤਰਾਜ਼ਾਂ ਦਾ ਨਿਪਟਾਰਾ ਕਰਨ ਉਪਰੰਤ ਜਿਹੜੀਆਂ ਲਿਸਟਾਂ ਨੇ ਉਹ ਕੈਟੇਗਰੀ ਵਾਈਜ਼ ਮੁੱਖ ਦਫ਼ਤਰ ਨੂੰ ਪੰਦਰਾਂ ਦੋ ਵੀਹ ਸੌ ਛੱਬੀ ਤੱਕ ਭੇਜ ਦਿੱਤੀਆਂ ਜਾਣਗੀਆਂ। ਅਤੇ ਉਸ ਤੋਂ ਬਾਅਦ ਕੀ ਚੀਜ਼ ਹੈ ਕਿ ਮੁੱਖ ਦਫ਼ਤਰ ਵਿਖੇ ਸਟੇਟ ਲੈਵਲ 'ਤੇ ਜੋ ਵੀ ਰਾਖਵਾਂਕਰਨ ਦੀ ਪਾਲਿਸੀ ਹੋਏਗੀ, ਉਹਦੇ ਅਕੋਰਡਿੰਗਲੀ ਮੈਰਿਟ ਤਿਆਰ ਕੀਤੀ ਜਾਏਗੀ ਅਤੇ ਮੈਰਿਟ ਤਿਆਰ ਕਰਕੇ ਵੈਬਸਾਈਟ 'ਤੇ ਇਸ ਨੂੰ ਅਪਲੋਡ ਕਰ ਦਿੱਤਾ ਜਾਏਗਾ। ਸੋ ਵੈਬਸਾਈਟ 'ਤੇ ਜਿਹੜੀਆਂ ਲਿਸਟਾਂ ਜਦੋਂ ਅਪਲੋਡ ਹੋ ਜਾਣਗੀਆਂ ਤਾਂ ਫਿਰ ਪੰਜ ਦਿਨ ਦੇ ਅੰਦਰ ਅੰਦਰ ਆਂਗਣਵਾੜੀ ਵਰਕਰਾਂ ਜਿਹੜੀਆਂ ਆਪਣੇ ਇਤਰਾਜ਼ ਮੁੱਖ ਦਫ਼ਤਰ ਦੇ ਸਕਦੀਆਂ ਹਨ ਔਰ ਜੇਕਰ ਕੋਈ ਇਤਰਾਜ਼ ਹੋਏਗਾ ਤਾਂ ਉਹਨਾਂ ਇਤਰਾਜ਼ਾਂ ਦਾ ਨਿਪਟਾਰਾ ਮੁੱਖ ਦਫ਼ਤਰ 'ਤੇ ਬਣੀਆਂ ਕਮੇਟੀਆਂ ਵੱਲੋਂ ਕੀਤਾ ਜਾਏਗਾ। ਔਰ ਵਿਭਾਗ ਵੱਲੋਂ ਜਿਹੜੀ ਸਾਰੀ ਪ੍ਰੋਸੈਸ ਪੂਰੀ ਕਰਨ ਉਪਰੰਤ ਮਿਤੀ ਅਠਾਈ ਦੋ ਵੀਹ ਸੌ ਛੱਬੀ ਨੂੰ ਸਟੇਟ ਲੈਵਲ 'ਤੇ ਅੰਤਿਮ ਮੈਰਿਟ ਲਿਸਟ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਜਾਏਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਰੇ ਵਰਕਰ ਇੱਕ ਤਾਂ ਧਿਆਨ ਰੱਖਣ ਕਿ ਆਪਣੀਆਂ ਫਾਈਲਾਂ ਜਿਹੜੀਆਂ ਨੇ ਉਹ ਕੰਪਲੀਟ ਕਰਕੇ ਆਪਣੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਈਆਂ ਜਾਣ। ਅਤੇ ਸੋ ਜਦੋਂ ਤੁਸੀਂ ਆਪਣੀ ਅਰਜੀ ਜਿਹੜੀ ਹੈ ਉਹ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਦੇ ਵਿੱਚ ਦੇਣੀ ਹੈ, ਤਾਂ ਜਿਹੜੀ ਲੋੜੀਂਦੀ ਸਭ ਤੋਂ ਪਹਿਲੀ ਚੀਜ਼ ਹੈ ਤੁਹਾਡੀ ਲਿਖਤੀ ਅਰਜੀ। ਲਿਖਤੀ ਅਰਜੀ ਦੇ ਵਿੱਚ ਤੁਸੀਂ ਆਪਣੇ ਸੀ ਡੀ ਪੀ ਓ ਨੂੰ ਸੰਬੋਧਨ ਕਰਕੇ ਇੱਕ ਲਿਖਤੀ ਅਰਜੀ ਦਿਓਗੇ, ਜਿਸ ਦੇ ਵਿੱਚ ਤੁਸੀਂ ਦੱਸੋਗੇ ਕਿ ਤੁਸੀਂ ਬਤੌਰ ਆਂਗਣਵਾੜੀ ਵਰਕਰ ਕਿੰਨੀ ਜਿਹੜੇ ਸਮੇਂ ਤੋਂ ਫਲਾ- ਜਿਹੜੇ ਵੀ ਸੈਂਟਰ ਦੇ ਵਿੱਚ ਕੰਮ ਕਰ ਰਹੇ ਹੋ, ਤੁਹਾਡਾ ਕਿੰਨਾ ਤਜਰਬਾ ਹੈ, ਜੋ ਸਭ ਕੁਝ ਲਿਖਤੀ ਅਰਜੀ ਦੀ ਰੂਪ ਦੇ ਵਿੱਚ ਇੱਕ ਤੁਸੀਂ ਅਰਜੀ ਲਿਖੋਗੇ। ਔਰ ਉਸ ਤੋਂ ਬਾਅਦ ਜਿਹੜਾ ਜ਼ਰੂਰੀ ਦਸਤਾਵੇਜ਼ਾਂ ਦੇ ਵਿੱਚ ਜਿਹੜਾ ਸੈਕਿੰਡ ਹੈ, ਉਹ ਹੈ ਤੁਹਾਡਾ ਜਨਮ ਸਰਟੀਫਿਕੇਟ। ਜਨਮ ਸਰਟੀਫਿਕੇਟ ਕਿਉਂ ਹੈ? ਤਾਂ ਕਿ ਤੁਹਾਡੀ ਉਮਰ ਸੰਬੰਧੀ ਜਿਹੜਾ ਹੈ ਉਹ ਲੋੜੀਂਦਾ ਦਸਤਾਵੇਜ਼ ਦੇ ਵਜੋਂ ਵਿਚਾਰਿਆ ਜਾਏਗਾ। ਔਰ ਉਸ ਤੋਂ ਬਾਅਦ ਤੀਸਰਾ ਨੰਬਰ ਦੇ ਉੱਤੇ ਜਿਹੜੀ ਜ਼ਰੂਰੀ ਚੀਜ਼ ਹੈ, ਉਹ ਤੁਹਾਡਾ ਤਜਰਬਾ ਹੈ। ਤਜਰਬਾ ਹੈ ਜਿਹੜਾ ਕਿ ਜਿਵੇਂ ਮੰਨ ਲਓ ਤੁਹਾਨੂੰ ਕੋਈ ਨਿਯੁਕਤੀ ਪੱਤਰ ਮਿਲਿਆ ਉਹ ਹੈ, ਜਾਂ ਤੁਸੀਂ ਜਦੋਂ ਹਾਜ਼ਰੀ ਰਿਪੋਰਟ ਵਿਭਾਗ ਦੇ ਵਿੱਚ ਦਿੱਤੀ ਹੈ ਤਾਂ ਉਸ ਦੇ ਉੱਪਰ ਮੈਂਸ਼ਨ ਹੋਏਗਾ ਕਿ ਤੁਸੀਂ ਜਿਹੜਾ ਹੈ ਕਿੰਨੀ ਤਰੀਕ ਨੂੰ ਔਰ ਕਿਹੜੇ ਸੰਨ ਦੇ ਵਿੱਚ ਭਰਤੀ ਹੋਏ ਹੋ। ਤਜਰਬਾ ਜਿਹੜਾ ਹੈ ਉਹ ਤੁਸੀਂ ਆਪਣਾ ਦਿਓਗੇ। ਔਰ ਉਸ ਤੋਂ ਬਾਅਦ ਉਮਰ ਕੈਟਾਗਰੀ ਅਤੇ ਹੋਰ ਲੋੜੀਂਦੇ ਦਸਤਾਵੇਜ਼। ਉਮਰ ਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਵੇਂ ਜਨਮ ਸਰਟੀਫਿਕੇਟ ਹੋ ਗਿਆ, ਜੇਕਰ ਜਨਮ ਸਰਟੀਫਿਕੇਟ ਨਹੀਂ ਹੈ ਤਾਂ ਉਸ ਕੇਸ ਦੇ ਵਿੱਚ ਅਸੀਂ ਉਮਰ ਦੇ ਲਈ ਜਿਹੜਾ ਵਿਚਾਰਨਯੋਗ ਸਾਡੇ ਕੋਲ ਦਸਤਾਵੇਜ਼ ਹੁੰਦਾ ਹੈ, ਉਹ ਮੈਟ੍ਰਿਕ ਦਾ ਸਰਟੀਫਿਕੇਟ ਹੁੰਦਾ, ਜਿਹਦੇ ਉੱਤੇ ਸਾਡਾ ਜਨਮ ਮਿਤੀ ਮੈਂਸ਼ਨ ਹੁੰਦੀ ਹੈ। ਅਤੇ ਜੇਕਰ ਤੁਸੀਂ ਕਿਸੇ ਰਿਜ਼ਰਵਡ ਕੈਟੇਗਰੀ ਦੇ ਵਿੱਚ ਅਪਲਾਈ ਕਰ ਰਹੇ ਹੋ, ਜਿਹੜੀ ਵੀ ਕੈਟੇਗਰੀ ਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ, ਉਸ ਦੇ ਨਾਲ ਉਸ ਦਾ ਜ਼ਰੂਰੀ ਸੰਬੰਧਿਤ ਦਸਤਾਵੇਜ਼, ਠੀਕ ਹੈ, ਜਿਹੜਾ ਤੁਹਾਡਾ ਪ੍ਰੋਪਰ ਜਿਹੜਾ ਅਥਾਰਟੀ ਵੱਲੋਂ ਜਾਰੀ ਸਰਟੀਫਿਕੇਟ ਕੈਟੇਗਰੀ ਦਾ ਤੁਸੀਂ ਨਾਲ ਦਿਓਗੇ। ਅਤੇ ਹੋਰ ਲੋੜੀਂਦੇ ਦਸਤਾਵੇਜ਼ ਦੇ ਵਿੱਚ ਜੇਕਰ ਤੁਸੀਂ ਜਿਹੜਾ ਹੈ ਤੁਸੀਂ ਕਿਸੇ ਹੋਰ ਕੈਟੇਗਰੀ ਦੇ ਵਿੱਚ, ਜੇਕਰ ਤੁਸੀਂ ਐਕਸ ਸਰਵਿਸਮੈਨ ਕੈਟੇਗਰੀ ਦੇ ਵਿੱਚ ਕਰ ਰਹੇ ਹੋ ਜਾਂ ਕੋਈ ਸਪੋਰਟਸ ਕੈਟੇਗਰੀ ਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ, ਠੀਕ ਹੈ ਜੀ, ਜਾਂ ਤੁਸੀਂ ਸਪੈਸ਼ਲੀ ਏਬਲਡ ਕੈਟੇਗਰੀ ਦੇ ਵਿੱਚ ਅਪਲਾਈ ਕਰ ਰਹੇ ਹੋ, ਤਾਂ ਉਹਦੇ ਨਾਲ ਸੰਬੰਧਿਤ ਤੁਹਾਡੇ ਕੋਲ ਲੋੜੀਂਦੇ ਦਸਤਾਵੇਜ਼ ਜਿਹੜੇ ਹੈ ਉਹ ਹੋਣੇ ਚਾਹੀਦੇ ਹਨ, ਜਿਹੜੇ ਤੁਸੀਂ ਆਪਣੀ ਐਪਲੀਕੇਸ਼ਨ ਫੋਰਮ ਦੇ ਨਾਲ ਲਗਾਓਗੇ, ਠੀਕ ਹੈ। ਤਾਂ ਇਹ ਸਾਰੇ ਦੇ ਸਾਰੇ ਇਸ ਤਰੀਕੇ ਦੇ ਨਾਲ ਡੂਲੀ ਕੰਪਲੀਟ ਫਾਈਲਸ ਆਪਣੀਆਂ ਜਿਹੜੀਆਂ ਨੇ, ਆਪਣੇ ਦਸਤਾਵੇਜ਼ਾਂ ਦੇ ਸਮੇਤ ਅਤੇ ਲਿਖਤੀ ਅਰਜ਼ੀ ਦੇ ਸਮੇਤ ਮਿਤੀ ਇਕੱਤੀ ਬਾਰਾਂ ਵੀਹ ਸੌ ਪੱਚੀ ਤੱਕ ਤੁਸੀਂ ਆਪਣੇ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਵਿਖੇ ਜਮ੍ਹਾਂ ਕਰਵਾਓਗੇ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਤੁਹਾਡਾ, ਮੈਂ ਪਹਿਲਾਂ ਵੀ ਸਭ ਕੁਝ ਐਕਸਪਲੇਨ ਕਰ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਫਿਰ ਤੁਹਾਡੇ ਜਦੋਂ ਵੀ ਮੈਰਿਟ ਬਣੇਗੀ ਔਰ ਲਿਸਟਾਂ ਤੁਹਾਡੀਆਂ ਉਹ ਵੈਬ ਵਿਭਾਗ ਦੀ ਵੈਬਸਾਈਟ ਦੇ ਉੱਪਰ ਅਪਲੋਡ ਹੋ ਜਾਣਗੀਆਂ। ਸੋ ਇਹ ਜਾਣਕਾਰੀ ਜ਼ਰੂਰ ਸਾਰੇ ਦੇ ਸਾਰੇ ਵਰਕਰ ਆਪਣੇ ਨਾਲ ਵਾਲੇ ਸਾਥੀਆਂ ਦੇ ਨਾਲ ਵੀ ਸ਼ੇਅਰ ਕਰੋ। Thank you so much.